ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਝਾੜ ਕਿਵੇਂ ਰਹਿ ਸਕਦਾ ਐਤਕੀ ਕਣਕ ਦਾ। ਬਾਕੀ ਆਪਾਂ ਸਾਰੀਆਂ ਇਹਦੇ 'ਚ ਗੱਲਾਂ ਕਰਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲਕਨ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਗੱਲ ਹੈਗੀ ਆ ਕਣਕ ਦੇ ਝਾੜ ਦੀ। ਤੇ ਕਣਕ ਦਾ ਝਾੜ ਆਪਾਂ ਨੂੰ ਪਤਾ ਹੀ ਆ ਵੀ ਜੇ ਤਾਂ ਪੱਕਣ ਵੇਲੇ ਨਸਾਰੇ 'ਤੇ ਗਰਮੀ ਪੈ ਜੇ ਅਤੇ ਦਾਣੇ ਬਣਨ ਵੇਲੇ ਗਰਮੀ ਪੈ ਜੇ ਤਾਂ ਝਾੜ ਕਣਕ ਦਾ, ਕੋਈ ਵੀ ਫਸਲ ਹੈ, ਘੱਟ ਜਾਂਦਾ ਹੈ ਨਾ। ਅਤੇ ਬਾਕੀ ਪੱਕਣ ਵੇਲੇ ਵੀ ਥੋੜ੍ਹੀ ਜਿਹੀ ਇਹਨੂੰ ਠੰਡ ਚਾਹੀਦੀ ਆ। ਐਂ ਨਹੀਂ ਵੀ ਗਰਮੀ ਪੂਰੀ ਗਰਮੀ ਹੋ ਜੇ ਅਤੇ ਕਣਕ ਦਾ ਝਾੜ ਆਪਾਂ ਆਖੀਏ ਵੀ ਵਧੀਆ ਨਿਕਲੂਗਾ, ਇਹ ਨਹੀਂ ਹੁੰਦਾ। ਇਹਦੇ ਵਿੱਚ ਜਿਵੇਂ ਹੁਣ ਠੰਡ ਪੈਂਦੀ ਆ, ਮੰਨ ਕੇ ਚੱਲੋ ਸੁਬਾਹ ਆਪਣੇ ਜਦੋਂ ਆਪਾਂ ਸਵੇਰੇ ਜਾ ਕੇ ਆਪਾਂ ਖੇਤ ਵੇਖੀਏ ਸੁਬਾਹ ਸੁਬਾਹ, ਤਾਂ ਆਪਾਂ ਨੂੰ ਐਂ ਲੱਗੇ ਜਿਵੇਂ ਕੋਰਾ ਪਿਆ ਹੁੰਦਾ ਹੈ ਨਾ, ਐਂ ਠੰਡ ਪੈਂਦੀ ਹੈ। ਹੁਣ ਇਹ ਜਿਹੜੀ ਠੰਡ ਹੈ, ਇਸੇ ਠੰਡ ਨੇ ਬਈ ਕਣਕਾਂ ਬਣਾਉਣੀਆਂ, ਇਸੇ ਨਾਲ ਹੀ ਕਣਕ ਦਾ ਝਾੜ ਬਣਨਾ। ਉਹ ਕਿਵੇਂ ਬਣਨਾ? ਕਿਉਂਕਿ ਜੇ ਇੰਨੀ ਠੰਡ ਪਊਗੀ ਹਜੇ ਘੱਟ ਤੋਂ ਘੱਟ ਮਹੀਨਾ ਵੀ ਕਾਫੀ ਠੰਡ ਰਹੇ ਅਤੇ ਫੇਰ ਜਾ ਕੇ ਅਗਲੇ ਜਿਹੜੇ ਹੋਣਗੇ ਕੋਈ ਮਹੀਨਾ ਵੀਹ ਦਿਨ ਕੋਈ ਠੰਡ ਵਧੀਆ ਪਊਗੀ ਤਾਂ ਕਣਕ ਦਾ ਜਿਹੜਾ ਪਕਾ ਵਧੀਆ ਬਣੂਗਾ। ਅਤੇ ਜਿਹੜੀ ਗੱਲ ਹੈਗੀ ਹੈ ਵੀ ਇਹ ਠੰਡ ਹੁਣ ਆਪਾਂ ਕਹਿ ਦਈਏ ਵੀ ਧੁੱਪ ਵੀ ਬਹੁਤ ਪੈਂਦੀ ਹੈ ਦਿਨੇ, ਆਪਾਂ ਨੂੰ ਪਤਾ ਹੀ ਹੁਣ ਪੂਰੀ ਖਿੜ ਕੇ ਧੁੱਪ ਲੱਗਦੀ ਹੈ। ਇਹ ਇਹ ਵੀ ਜ਼ਰੂਰੀ ਹੈ ਕਣਕ ਵਾਸਤੇ, ਕਿਉਂਕਿ ਇਹਦੇ ਨਾਲ ਹੀ ਕਣਕਾਂ ਨੇ ਖੁੱਲ੍ਹਣਾ ਧੁੱਪ ਨਾਲ ਅਤੇ ਕਣਕਾਂ ਨੇ ਫੱਬਣਾ। ਅਤੇ ਜਿਹੜਾ ਕੋਈ ਰੇਹ ਕੰਡਾ ਪਿਆ ਵਾ ਉਹ ਕਣਕਾਂ ਨੂੰ ਹੁਣ ਆਪਾਂ ਨੂੰ ਲੱਗੂਗਾ ਵੀ ਅਸਰ ਕੀਤਾ ਉਹਨੇ, ਕਿਉਂਕਿ ਇਹ ਤੋਂ ਪਹਿਲਾਂ ਤਾਂ ਆਪਾਂ ਕਿੰਨੀਆਂ ਰੇਹਾਂ ਪਾਤੀਆਂ, ਆਪਾਂ ਨੂੰ ਐਂ ਲੱਗਦਾ ਸੀ ਵੀ ਕੁਛ ਨਹੀਂ ਗਾ ਕੰਮ, ਵੀ ਜਾਂ ਤਾਂ ਰੇਹਾਂ 'ਚ ਤੰਤ ਹੈ ਨਹੀਂ ਅਤੇ ਜਾਂ ਰੇਹ ਹੋਰ ਭਾਲਦੀ ਕਣਕ। ਇਹ ਨਹੀਂ ਹੁੰਦਾ, ਜੇ ਆਪਾਂ ਤਿੰਨ ਗੱਟੇ ਪਾਉਂਦੇ ਹਾਂ ਤਾਂ ਤਿੰਨ ਗੱਟੇ ਪਾ ਕੇ ਆਪਾਂ ਟਾਈਮ ਨਾਲ ਛੱਡ ਦਈਏ ਅਤੇ ਜਦੋਂ ਉਹਦੀ ਰੁੱਤ ਆਉਂਦੀ ਹੈ ਕਣਕ ਆਪਣੇ ਆਪ ਬਣ ਜਾਂਦੀ ਹੈ। ਧੁੱਪ ਦਾ ਆਪਾਂ ਗੱਲ ਕਰਦੇ ਸੀ ਧੁੱਪ ਦੀ ਵੀ ਹੁਣ ਆਪਣੇ ਦਿਨੇ ਬਹੁਤ ਵਧੀਆ ਧੁੱਪ, ਤਿੱਖੀ ਧੁੱਪ ਲੱਗਦੀ ਹੈ, ਹੈ ਨਾ। ਇਹ ਧੁੱਪ ਵੀ ਬਈ ਜ਼ਰੂਰੀ ਆ ਅਤੇ ਇਹਦੇ ਨਾਲ ਹਵਾ ਵਗਣੀ ਵੀ ਜ਼ਰੂਰੀ ਹੈ, ਕਿਉਂਕਿ ਜੇ ਧੁੱਪ ਦੇ ਨਾਲ ਹਵਾ ਵਗੂਗੀ ਤਾਂ ਧੁੱਪ ਮਹਿਸੂਸ ਨਹੀਂ ਹੁੰਦੀ, ਠੰਡ ਬਣੀ ਰਹਿੰਦੀ ਹੈ। ਅਤੇ ਜਿਹੜੀ ਰਾਤ ਦੀ ਠੰਡ ਪੂਰੀ ਹੋ ਜਾਂਦੀ ਹੈ ਅਤੇ ਜਿਹੜਾ ਸੁਬਾਹ ਵੇਲੇ ਆਪਣੇ ਹੈਗਾ ਆਪਾਂ ਨੂੰ ਐਂ ਲੱਗਦਾ ਵੀ ਹੱਥ ਠਰਦੇ ਆ ਵੀ ਕੋਰਾ ਪਿਆ ਵਾ। ਐਂ ਠੰਡ ਬਣੀ ਰਹੇ ਤਾਂ ਕਣਕ ਦਾ ਜਿਹੜਾ ਝਾੜ ਆ ਉਹ ਬਹੁਤ ਵਧੀਆ ਰਹੂਗਾ। ਯਾਨੀ ਕਿ ਜਿਵੇਂ ਪਿਛਲੇ ਸਾਲਾਂ 'ਚ ਕਣਕ ਦਾ ਝਾੜ ਸੀਗਾ, ਉਵੇਂ ਰਹਿਣ ਦੀ ਉਮੀਦ ਆ। ਅਤੇ ਬਾਕੀ ਜ਼ਿਆਦਾ ਗੱਲਾਂ ਤਾਂ ਇਹ ਹੁੰਦੀਆਂ ਵੀ ਜਿਹੜਾ ਕਣਕ ਦਾ ਝਾੜ ਹੈ, ਇਹ ਮੌਸਮ 'ਤੇ ਡਿਪੈਂਡ ਹੁੰਦਾ। ਮੈਂ ਪਹਿਲਾਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਮੌਸਮ ਆਪਾਂ ਨੂੰ ਉਦੋਂ ਕਿਹੋ ਜਿਹਾ ਮਿਲਦਾ। ਹੁਣ ਵੇਖੋ ਤੁਸੀਂ ਵੀ ਆਪਾਂ ਨੂੰ ਜੇ ਧੁੱਪ ਲੱਗਦੀ ਹੈ ਤਾਂ ਐਂ ਲੱਗਦਾ ਵੀ ਧੁੱਪ ਬਾਹਲੀ ਆ, ਪਰ ਧੁੱਪ ਬਿਨਾਂ ਵੀ ਨਹੀਂ ਸਰਦਾ, ਧੁੱਪ ਵੀ ਜ਼ਰੂਰੀ ਹੈ। ਧੁੱਪ ਵੀ ਲੱਗੇ ਅਤੇ ਨਾਲ ਹਵਾ ਵਗੇ, ਜਿਹੜੀ ਪੱਛੋਂ ਦੀ ਹਵਾ ਵਗਣੀ ਉਹ ਠੰਡ ਕਰੀ ਜਾਂਦੀ ਹੈ, ਉਹਦੇ ਨਾਲ ਠੰਡ ਰਹਿੰਦੀ ਹੈ। ਤੁਸੀਂ ਵੇਖੋਗੇ ਜੇ ਪੁਰਾ ਵਗੂਗਾ ਤਾਂ ਐਂ ਠੰਡ ਨਹੀਂ ਹੋਣੀ ਜਿੰਨੀ ਪੱਛੋਂ ਵਗਣ ਨਾਲ ਠੰਡ ਹੁੰਦੀ ਹੈ। ਇਹ ਖੁਸ਼ਕ ਹੁੰਦੀ ਹੈ ਅਤੇ ਇਹਦੇ ਨਾਲ ਠੰਡ ਵੱਧਦੀ ਹੈ ਅਤੇ ਕੋਰੇ ਜੰਮਣ ਦਾ ਜਿਹੜਾ ਚਾਂਸ ਹੁੰਦਾ ਉਹ ਵੀ ਇਸੇ ਨਾਲ ਹੀ ਹੁੰਦਾ। ਅਤੇ ਫੇਰ ਹੀ ਠੰਡ ਪੈਂਦੀ ਆ ਅਤੇ ਉਸੇ ਠੰਡ ਨਾਲ ਹੀ ਫਿਰ ਕਣਕ ਬਣਦੀ ਆ ਅਤੇ ਅੱਗੇ ਜਾ ਕੇ ਝਾੜ 'ਤੇ ਅਸਰ ਪੈਂਦਾ। ਅਤੇ ਜੇ ਆਪਾਂ ਮੰਨੀਏ ਵੀ ਹੁਣ ਠੰਡ ਬਹੁਤ ਪਈ ਜਾਂਦੀ ਆ, ਇਸੇ ਠੰਡ ਨੇ ਬਈ ਜੀ ਕਣਕ ਦੇ ਵਿੱਚ ਰਚਣਾ ਅਤੇ ਕਣਕ ਦੀ ਜੜ੍ਹ ਤੱਕ ਠੰਡ ਨੇ ਜਾਣਾ ਅਤੇ ਉਸੇ ਠੰਡ ਨੇ ਮੁੜ ਕੇ ਅੱਗੇ ਜਾ ਕੇ ਕੰਮ ਕਰਨਾ। ਨਹੀਂ ਤਾਂ ਜਿਵੇਂ ਅੱਗੇ ਗਰਮੀ ਪੈ ਜਾਂਦੀ ਹੈ, ਵਿੱਚ ਦੀ ਇੱਕ ਦੋ ਸਾਲ ਹੋਈ ਹੈ ਇਹ ਗੱਲ ਵੀ ਗਰਮੀ ਪੈ ਜਾਂਦੀ ਹੈ ਜਦੋਂ ਕਣਕ ਪੱਕਣ 'ਤੇ ਆਉਂਦੀ ਹੈ ਅਤੇ ਕਣਕਾਂ ਨਾ ਝਾੜ ਘਟਾ ਜਾਂਦੀਆਂ, ਵੀ ਉਹ ਕਣਕਾਂ ਚਾਲੀ ਪੰਤਾਲੀ ਮਣ 'ਤੇ ਰਹਿ ਜਾਂਦੀਆਂ। ਅਤੇ ਬਾਕੀ ਨਾ ਝਾੜ ਦਾ ਬਈ ਮਸਲਾ ਜਿਹੜਾ ਹੁੰਦਾ ਇਹ ਕੁਛ ਜ਼ਮੀਨਾਂ ਦੇ ਸਿਰ 'ਤੇ ਵੀ ਹੁੰਦਾ। ਕਈ ਵਾਰੀ ਥੋੜ੍ਹੇ ਜਿਹੇ ਨਰਮ ਵਾਹਣ ਆ ਜਿਹੜੇ, ਨਰਮ ਜ਼ਮੀਨਾਂ, ਉੱਥੇ ਕਣਕਾਂ ਦੇ ਝਾੜ ਘੱਟ ਜਾਂਦੇ ਆ ਅਤੇ ਜਿੱਥੇ ਭਾਰੀਆਂ ਜ਼ਮੀਨਾਂ, ਡਾਕਰ ਵਾਹਣ ਹੈ, ਉੱਥੇ ਬਈ ਕਣਕਾਂ ਦੇ ਝਾੜ ਵੱਧ ਜਾਂਦੇ ਆ। ਅਤੇ ਇੱਕ ਜਿਹੜਾ ਆਪਣਾ ਤਜਰਬਾ ਹੈ ਉਹ ਐਂ ਵੀ ਵੇਖਿਆ ਮੈਂ, ਜਿੱਥੇ ਪਹਿਲਾਂ ਬਾਹਲੇ ਟਾਈਮ ਦਾ ਝੋਨਾ ਲੱਗਦਾ ਅਤੇ ਜਿੱਥੇ ਨਵੇਂ ਝੋਨੇ ਲੱਗਣ ਲੱਗੇ, ਜਾਂ ਤਾਂ ਜਿੱਥੇ ਪਹਿਲਾਂ ਝੋਨੇ ਲੱਗਦੇ ਸੀ ਉੱਥੇ ਪਾਣੀ ਚੰਗੇ ਹੈ ਅਤੇ ਜਿੱਥੇ ਨਵੇਂ ਝੋਨੇ ਲੱਗਣ ਲੱਗੇ ਹੈ ਉੱਥੇ ਜਿਹੜੇ ਪਾਣੀ ਆ ਵੱਡੇ ਬੋਰ ਹੈ ਜਾਂ ਤਾਂ ਪੰਜ ਸੌ ਫੁੱਟ ਵਾਲੇ, ਉਹਨਾਂ ਦੇ ਪਾਣੀ ਪੀਣ 'ਚ ਨਹੀਂ ਠੀਕ, ਫਸਲ ਨੂੰ ਜ਼ਰੂਰ ਮੰਨਦੇ ਆ। ਜਾਂ ਤਾਂ ਕੋਈ ਪਾਣੀਆਂ ਦਾ ਹੈਗਾ ਵੀ ਵਿੱਚ ਇਹੋ ਜਿਹੇ ਕਿਸਾਨ ਵੀ ਸੁਣੇ ਹੈ ਜਿਹੜੇ ਕਹਿੰਦੇ ਵੀ ਕਣਕ ਨੂੰ ਇੱਕ ਦੋ ਪਾਣੀ ਮੋਟਰਾਂ ਦੇ ਲਾਉਣੇ ਚਾਹੀਦੇ ਆ ਜੇ ਆਪਾਂ ਕਣਕ ਦਾ ਝਾੜ ਬਣਾਉਣਾ ਤਾਂ, ਜਾਂ ਤਾਂ ਉਹ ਪਾਣੀ ਦਾ ਕਰਕੇ ਜਾਂ ਫਿਰ ਵਾਹਣ ਨਵੇਂ ਝੋਨੇ 'ਚ ਆਏ ਕਰਕੇ ਉਹਨਾਂ ਵਾਹਣਾਂ 'ਚ ਕਣਕ ਦਾ ਝਾੜ ਜ਼ਿਆਦਾ ਹੁੰਦਾ, ਜਿੱਥੇ ਜਾਂ ਤਾਂ ਚੰਗੇ ਪਾਣੀ 'ਤੇ ਜਾਂ ਜ਼ਿਆਦਾ ਟਾਈਮ ਦਾ ਝੋਨਾ ਲੱਗਦਾ ਉਹਨਾਂ ਵਾਹਣਾਂ ਨਾਲੋਂ। ਬਾਕੀ ਤੁਸੀਂ ਕਮੈਂਟ ਜ਼ਰੂਰ ਦੱਸਿਓ ਵੀ ਕਿਵੇਂ ਰਿਹਾ ਇਹ, ਵੀ ਕਿੱਥੇ ਝਾੜ ਜ਼ਿਆਦਾ ਆ, ਵੀ ਜਿੱਥੇ ਪਹਿਲਾਂ ਝੋਨੇ ਲੱਗਦੇ ਆ ਪੁਰਾਣੇ ਉੱਥੇ ਝਾੜ ਕਿਵੇਂ ਰਹਿੰਦਾ ਅਤੇ ਜਿਨ੍ਹਾਂ ਨਵੇਂ ਵਾਹਣਾਂ 'ਚ ਝੋਨੇ ਲਾਉਣ ਲੱਗੇ ਨਰਮੇ ਵਾਲੇ ਏਰੀਏ ਵੀ ਉੱਥੇ ਝਾੜ ਕਿਵੇਂ ਰਹਿੰਦਾ। ਝਾੜ ਜੇ ਠੰਡ ਪਈ ਤਾਂ ਬਈ ਜੀ ਝਾੜ ਬਹੁਤ ਵਧੀਆ ਹੋਊਗਾ।